ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿਪ ਨਾ ਕਰੋ, ਕਿਉਂਕਿ ਗੱਲ ਕਰਾਂਗੇ ਆਪਾਂ ਬਿਕਰਮ ਸਿੰਘ ਮਜੀਠੀਏ ਦੀ, ਗੱਲ ਕਰਾਂਗੇ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ, ਗੱਲ ਕਰਾਂਗੇ ਆਪਾਂ ਕਰਨਲ ਦੀ, ਕਿਉਂਕਿ ਜੋ ਫੌਜਾਂ ਦੇ ਕਰਨਲ ਰਹੇ ਆ। ਪਹਿਲਾਂ ਗੱਲ ਕਰਦੇ ਆਪਾਂ ਬਿਕਰਮ ਸਿੰਘ ਮਜੀਠੀਏ ਦੀ, ਇੱਕ ਬੈਂਗਲੌਰ ਦਾ ਜੋ ਵਕੀਲ ਬਿਕਰਮ ਸਿੰਘ ਮਜੀਠੀਏ ਦਾ, ਕਿਉਂਕਿ ਉਹ ਕਹਿੰਦਾ ਵੀ ਮੇਰਾ ਕਲਾਇੰਟ ਵੀ ਸੱਚਾ ਗਾ, ਕਿਉਂਕਿ ਵਿਜੀਲੈਂਸ ਨੂੰ ਤੇ ਸਰਕਾਰ ਨੂੰ ਦੋਨਾਂ ਨੂੰ ਭਰਨੇ ਪਾਤਾ ਉਹਨੇ, ਕਿਉਂਕਿ ਦੋਨਾਂ ਨੂੰ ਸੋਚੀ ਪਾਤਾ। ਮੰਨ ਲਓ ਜਿਹੜਾ ਇੱਕ ਦਿਨ ਦੇ ਲਈ ਆਇਆ ਸੀ ਆ ਵਕੀਲ ਬੈਂਗਲੌਰ ਦਾ, ਕਿਉਂਕਿ ਦੇਖਿਆ ਜਾਵੇ ਕਿਉਂਕਿ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ ਜੋ ਬਿਕਰਮ ਸਿੰਘ ਮਜੀਠੀਏ ਤੇ ਆਰੋਪ ਲਗਾਏ ਗਏ ਸੀ ਸਰਕਾਰ ਕੰਨੀਓਂ ਔਰ ਵਿਜੀਲੈਂਸ ਕੰਨੀਓਂ, ਕਿਉਂਕਿ ਉਹ ਸਾਬਤ ਕਰ ਗਿਆ ਵੀ ਇਹ ਝੂਠੇ ਆ। ਕਿਉਂਕਿ ਦੇਖਿਆ ਜਾਵੇ ਜ਼ਮਾਨਤ ਵੀ ਮਿਲ ਸਕਦੀ ਆ। ਪਹਿਲਾਂ ਦੇਖੋ ਹੁਣ ਉਹਨੂੰ ਚੌਦਾਂ ਦਿਨਾਂ ਦੀ ਕਸਟਡੀ ਅੱਗੇ ਵਧਾ ਦਿੰਦੇ ਸੀ, ਕਦੇ ਸੱਤ ਦਿਨਾਂ ਦੀ, ਕਦੇ ਕਿੰਨੇ ਦਿਨਾਂ ਦੀ। ਹੁਣ ਦੇਖਿਆ ਜਾਵੇ ਥੋੜ੍ਹੀ ਰਾਹਤ ਮਿਲਣ ਜਾ ਰਹੀ ਆ ਬਿਕਰਮ ਸਿੰਘ ਮਜੀਠੀਏ ਨੂੰ, ਕਿਉਂਕਿ ਹਾਲਾਂ ਤੱਕ ਕਿ ਉਹਦੀ ਜ਼ਮਾਨਤ ਵੀ ਹੋ ਸਕਦੀ ਆ। ਕਿਉਂਕਿ ਜੇ ਗੱਲ ਕਰੀਏ ਆਪਾਂ ਭਗਵੰਤ ਮਾਨ ਮੁੱਖ ਮੰਤਰੀ ਦੀ, ਭਗਵੰਤ ਮਾਨ ਸੀਐਮ ਦੀ, ਭਗਵੰਤ ਮਾਨ ਸੀਐਮ ਕੰਨੀਓਂ ਕਿਹਾ ਗਿਆ ਸੀ ਵੀ ਜਿੰਨਾ ਚਿਰ ਮੇਰੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ ਆ, ਕਿਉਂਕਿ ਓਨਾ ਚਿਰ ਮਜੀਠੀਆ ਬਾਹਰ ਨਹੀਂ ਨਿਕਲਦਾ। ਹੁਣ ਸਰਾਸਰ ਦੇਖਿਆ ਜਾਵੇ ਇੱਕ ਦਿਨ ਦੇ ਲਈ ਜੋ ਬੈਂਗਲੌਰ ਤੋਂ ਵਕੀਲ ਆਇਆ ਸੀ ਬਿਕਰਮ ਸਿੰਘ ਮਜੀਠੀਏ ਦਾ, ਕਿਉਂਕਿ ਉਹਨੇ ਕਿਹਾ ਸੀ, ਕਹਿੰਦਾ ਮੇਰੇ ਕਲਾਇੰਟ ਦੀ ਮੈਂ ਬੇਇੱਜ਼ਤੀ ਨਹੀਂ ਹੋਣ ਦਿੰਦਾ, ਕਿਉਂਕਿ ਵੀ ਮੇਰਾ ਕਲਾਇੰਟ ਜਮਾਂ ਸੱਚਾ, ਵੀ ਇੰਨੇ ਮੰਨ ਲਓ ਦੋ ਉਹਦੇ ਤੇ ਝੂਠੇ ਆਰੋਪ ਲਗਾ ਰਹੇ ਸੀਗੇ। ਪਹਿਲਾਂ ਤਾਂ ਲੈ ਕੇ ਨਸ਼ੇ ਦਾ ਵੀ ਕਿੰਗ ਉਹ, ਦੂਜਾ ਨੰਬਰ ਲੈ ਕੇ ਵੀ ਹੱਦ ਤੋਂ ਜ਼ਿਆਦਾ ਪ੍ਰਾਪਰਟੀ, ਕਿਉਂਕਿ ਤੀਜਾ ਨੰਬਰ ਲੈ ਕੇ ਉਹਨੂੰ ਦੇਖਿਆ ਜਾਵੇ ਵੀ ਸਾਰੇ ਕਾਸੇ ਦੇ ਹੀ ਤੜੀ ਪਾਰ ਵਾਂਗੂ ਵੀ ਜਿਵੇਂ ਤੜੀ ਪਾਰ ਹੁੰਦਾ, ਜਿਵੇਂ ਜਿਵੇਂ ਫਿਲਮਾਂ ਦੇਖਦੇ ਹਾਂ ਆਪਾਂ, ਫਿਲਮਾਂ 'ਚ ਤੜੀ ਪਾਰ ਕਿਹਾ ਜਾਂਦਾ ਵੀ ਇਹ ਗੁੰਡਾ ਵੀ ਰਿਹਾ, ਨਸ਼ਾ ਤਸਕਰਾਂ ਦੇ ਵੱਡੇ ਵੱਡਿਆਂ ਨਾਲ ਹੱਥ ਵੀ ਰਹੇ ਆ। ਦੇਖਿਆ ਜਾਵੇ ਪ੍ਰਾਪਰਟੀ ਵੀ ਹੱਦ ਤੋਂ ਜ਼ਿਆਦਾ ਇਹਨੇ ਬਣਾ ਰੱਖੀ ਆ ਵੀ, ਕਿਉਂਕਿ ਹੱਦ ਤੋਂ ਜ਼ਿਆਦਾ ਹੀ ਵੀ ਜੋ ਲਿਮਟ ਦੇ ਵਿੱਚ ਹੁੰਦੀ ਇੱਕ ਬੇਲਿਮਟੀ ਬਣਾ ਰੱਖੀ ਆ। ਜਿਵੇਂ ਆਪਾਂ ਕਹਿ ਦਿੰਦੇ ਆ ਲਿਮਿਟਿਡ ਖਾਣਾ, ਲਿਮਿਟਿਡ ਪੀਣਾ, ਲਿਮਟਿਡ ਦਾ ਮਤਲਬ ਵੀ ਲਿਮਟਿਡ ਤੋਂ ਜ਼ਿਆਦਾ ਹੀ ਬਣਾ ਰੱਖੀ ਆ, ਹੱਦ ਤੋਂ ਜ਼ਿਆਦਾ ਹੀ। ਕਿਉਂਕਿ ਦੇਖਿਆ ਜਾਵੇ ਹੁਣ ਕਰਨਲ ਨੂੰ ਲੈ ਕੇ, ਕਰਨਲ ਦੀ ਗੱਲ ਕਰਦੇ ਆ, ਕਰਨਲ ਬਾਠ ਦੀ, ਜੋ ਮੰਨ ਲਓ ਫੌਜਾਂ ਦੇ ਕਰਨਲ ਸੀ, ਜਿਹਦੇ ਮੰਨ ਲਓ ਬੇਟੇ ਦੇ ਸੱਟ ਲੱਗੀ ਸੀ ਪਟਿਆਲਾ ਦੇ ਵਿੱਚ, ਕਿਉਂਕਿ ਪੁਲਿਸ ਵਾਲਿਆਂ ਕੰਨੀਓਂ ਕਿਉਂਕਿ ਕੁੱਟਮਾਰ ਕਰੀ ਗਈ ਸੀਗੀ। ਹੁਣ ਦੇਖਿਆ ਜਾਵੇ ਕਿਉਂਕਿ ਕਰਨਲ ਨੂੰ ਵੀ ਥੋੜ੍ਹੀ ਰਾਹਤ ਮਿਲਣ ਜਾ ਰਹੀ ਆ, ਕਿਉਂਕਿ ਉਹਨਾਂ ਨੇ ਵੀ ਬਹੁਤ ਕਦੇ ਐਮ ਐਲ ਏ ਦੇ, ਕਦੇ ਕਿਹਦਾ ਬਹੁਤ ਦਰਬਾਰ ਖੜਕਾਏ ਸੀ, ਬਹੁਤ ਦਰਵਾਜ਼ੇ ਖੜਕਾਏ ਸੀ, ਕਦੇ ਕਿਤੇ ਜਾ ਕੇ, ਕਿਉਂਕਿ ਸਰਕਾਰ ਨੇ ਵੀ ਤੁਹਾਨੂੰ ਦੱਸਿਆ ਵੀ ਸਿਰ ਤੇ ਹੱਥ ਧਰ ਕੇ ਤੇ ਸਿਰ ਤੋਂ ਹੱਥ ਚੱਕ ਲਿਆ ਸੀ ਆ। ਆਮ ਆਦਮੀ ਪਾਰਟੀ ਸਰਕਾਰ ਨੇ, ਭਗਵੰਤ ਮਾਨ ਸੀਐਮ ਮੁੱਖ ਮੰਤਰੀ ਨੇ ਸਿਰ ਤੇ ਹੱਥ ਧਰ ਕੇ ਵੀ ਬੇਟੀ ਤੁਹਾਨੂੰ ਇਨਸਾਫ ਦਿਵਾਵਾਂਗੇ। ਕਰਨਲ ਦੇ ਘਰਾਂ ਵਾਲੀ ਦੇ ਸਿਰ ਤੇ ਹੱਥ ਧਰ ਕੇ, ਜੋ ਫੌਜੀ ਦੇ ਘਰ ਵਾਲੀ ਸੀਗੀ ਇੱਕ, ਕਿਉਂਕਿ ਉਹਦੇ ਸਿਰ ਤੇ ਹੱਥ ਧਰ ਕੇ ਖਿੱਚਣ ਵਾਲੀ ਗੱਲ ਕਰ ਲਈ ਸੀ, ਕਿਉਂਕਿ ਵੀ ਸਰਕਾਰੀ ਮੁਲਾਜ਼ਮਾਂ ਸਰਕਾਰ ਦੀ ਹੁੰਦੇ ਆ, ਵੀ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਸਰਕਾਰ ਦੀ ਹੀ ਕਰਾ ਗਿਆ ਸੀ ਸਰਾਸਰ। ਹੁਣ ਗੱਲ ਕਰੀਏ ਆਪਾਂ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ, ਕਿਉਂਕਿ ਮੁੱਖ ਮੰਤਰੀ ਨੂੰ ਚਾਹੀਦਾ ਸੀ ਆ ਮੁੱਖ ਮੰਤਰੀ ਹੋਣ ਦੇ ਬਜਾਏ ਵੀ ਮੈਂ ਮੁੱਖ ਮੰਤਰੀ ਆ, ਵੀ ਮੈਨੂੰ ਦੁਨੀਆ ਕੀ ਕਹੂਗੀ, ਵੀ ਕੈਮਰੇ ਦੇ ਉੱਤੇ ਮੈਂ ਵੀ ਚੈਨਲਾਂ ਦੇ ਉੱਤੇ ਚੱਲੂਗਾ ਜਾਂ ਚੈਨਲਾਂ ਦੇ ਉੱਤੇ ਵੀ ਮੇਰੀ ਕਹਾਣੀ ਜਾਊਗੀ, ਵੀ ਮੈਨੂੰ ਕੀ ਕਿਹਾ ਜਾਊਗਾ। ਕਿਉਂਕਿ ਜੇ ਸਰਾਸਰ ਇੱਕ ਹੋਰ ਦੇਖਿਆ ਜਾਵੇ ਭਗਵੰਤ ਮਾਨ ਸੀਐਮ ਨੇ ਕਿਉਂਕਿ ਕਿੰਨੇ ਵਾਅਦੇ ਕਰੇ ਸੀਗੇ, ਸਰਾਸਰ ਕਿਸਾਨਾਂ ਦੇ ਵੀ ਡਾਂਡੇ ਡੰਡੇ ਪਏ ਆ, ਸਰਾਸਰ ਮਜ਼ਦੂਰਾਂ ਨੂੰ ਵੀ ਕੁਛ ਨਹੀਂ ਸਮਝਿਆ ਜਾਂਦਾ, ਲੱਕੜ ਦਾ ਗੁੱਡਾ ਹੀ ਸਮਝਿਆ ਜਾਂਦਾ। ਕਿਉਂਕਿ ਹਾਲਾਂ ਤੱਕ ਭਗਵੰਤ ਮਾਨ ਸੀਐਮ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ, ਕਿਉਂਕਿ ਬੁਢੇਪਾ ਪੈਨਸ਼ਨ ਸਰਕਾਰ ਜਾਣ ਤੇ ਗਈ, ਬਸ ਬਸ ਜਾਣ ਤੇ ਬਾਗੀ ਗਈ ਸਰਕਾਰ। ਹਾਲਾਂ ਤੱਕ ਬੁਢੇਪਾ ਪੈਨਸ਼ਨ ਕਿਉਂਕਿ ਇਹਨੇ ਵਾਅਦਾ ਕਰਿਆ ਸੀ ਵੀ ਵਧਾਊਂਗਾ, ਜੋ ਹਰ ਇੱਕ ਮਹਿਲਾ ਨੂੰ ਪ੍ਰਤੀ ਮਹੀਨਾ ਖਰਚਾ ਪਾਊਂਗਾ ਜਿਹੜੀ ਅਠਾਰਾਂ ਸਾਲ ਤੋਂ ਉੱਤੇ ਆ, ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ ਹਾਲਾਂ ਤੱਕ ਕੀ। ਕਿਉਂਕਿ ਦੇਖਿਆ ਜਾਵੇ ਸ਼ਰੇਆਮ ਕਿਉਂਕਿ ਗੁੰਡਾਗਰਦੀ ਪੁਲਿਸ ਵਾਲਿਆਂ ਦੀ ਕਿਉਂਕਿ ਚੱਲੀ ਜਾਂਦੀ ਆ। ਸੋ ਕਿਉਂਕਿ ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿਣਾ ਮੈਂ, ਸਭੀ ਕੁਛ ਹੈਗੇ ਆ ਮੁਲਾਜ਼ਮ। ਹੁਣ ਸ਼ਰੇਆਮ ਇਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੁਲਾਜ਼ਮ ਖੜ੍ਹ ਜਾਂਦੇ ਆ, ਦੋ ਸੌ ਲੈ ਕੇ ਚਾਰ ਸੌ ਲੈ ਕੇ ਫਿਰ ਜਾਂਦੇ ਆ, ਜਿਹੜੇ ਚਲਾਨ ਕੱਟੀ ਜਾਂਦੇ ਆ, ਕਿਉਂਕਿ ਵੱਡੇ ਨੂੰ ਹੱਥ ਨਹੀਂ ਪਾਉਂਦੇ, ਵੱਡੇ ਨੂੰ ਲੰਘਾ ਦਿੰਦੇ ਆ ਹੱਥ ਮਿਲਾ ਕੇ ਜਾਂ ਸਤਿ ਸ੍ਰੀ ਅਕਾਲ ਬੁਲਾ ਕੇ ਐ ਲੰਘਾ ਦਿੰਦੇ ਆ। ਜੋ ਗੱਲ ਕਰੀਏ ਆਪਾਂ ਗਰੀਬਾਂ ਦੀ, ਜਿਨ੍ਹਾਂ ਦੇ ਹੱਥਾਂ 'ਚ ਟੀਪਣ ਹੁੰਦੇ ਆ ਜਾਂ ਲਿਪੜੇ ਹੁੰਦੇ ਆ ਕਾਸੇ ਦੇ ਵੀ, ਕਿਉਂਕਿ ਉਹਨਾਂ ਦੇ ਹੀ ਚਲਾਨ ਕੱਟੇ ਜਾਂਦੇ ਆ ਹੱਦ ਤੋਂ ਜ਼ਿਆਦੇ। ਕਿਉਂਕਿ ਹੁਣ ਚਲਾਨ ਦਾ ਮੰਨ ਲਓ ਹੋਰ ਤਾਂ ਸਰਕਾਰ ਨੂੰ ਇੱਕ ਹੋਰ ਦਿਖ ਨਹੀਂ ਰਿਹਾ, ਪੂਰਾ ਹੋ ਨਹੀਂ ਰਿਹਾ ਕੋਟਾ, ਕੀ ਪਤਾ ਕਿੱਧਰ ਦੀ ਪੂਰੇ ਕਰ ਰਹੀ ਹੈਗੀ ਹੁਣ ਚਲਾਨਾਂ ਕਰਕੇ ਜਾਂ ਕਿਵੇਂ, ਕਿਉਂਕਿ ਗਰੀਬਾਂ ਨਾਲ ਹੀ ਧੱਕਾ ਹੁੰਦਾ ਹਰ ਪਾਸੇ, ਗਰੀਬਾਂ ਨਾਲ ਹੀ। ਜੇ ਸਰਾਸਰ ਹੁਣ ਦੇਖਿਆ ਜਾਵੇ ਬਿਕਰਮ ਸਿੰਘ ਮਜੀਠੀਏ ਦੀ ਦੁਬਾਰਾ ਤੋਂ ਗੱਲ ਕਰਦੇ ਆਪਾਂ, ਕਿਉਂਕਿ ਬਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਵੀ ਹੋ ਸਕਦੀ ਆ, ਕਿਉਂਕਿ ਸਰਕਾਰ ਨੂੰ ਵੀ ਭਰਨੇ ਪਾ ਗਿਆ ਤੇ ਵਿਜੀਲੈਂਸ ਨੂੰ ਵੀ। ਉਹ ਵਕੀਲ ਜੋ ਬੈਂਗਲੌਰ ਤੋਂ ਆਇਆ ਸੀ ਇੱਕ ਦਿਨ ਦੇ ਲਈ, ਸਰਕਾਰ ਨੂੰ ਵੀ ਸੋਚੀਂ ਪਾ ਗਿਆ ਤੇ ਮੰਨ ਲਓ ਵਿਜੀਲੈਂਸ ਨੂੰ ਵੀ ਸੋਚੀਂ ਪਾ ਗਿਆ, ਕਿਉਂਕਿ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਥੋੜ੍ਹੀ ਥੋੜ੍ਹੀ ਰਾਹਤ ਮਿਲ ਸਕਦੀ ਆ। ਤੇ ਗੱਲ ਕਰਦੇ ਹੁਣ ਆਪਾਂ ਦੁਬਾਰੇ ਫੇਰ ਕਰਨਲ ਦੀ, ਕਿਉਂਕਿ ਕਰਨਲ ਨੂੰ ਵੀ ਥੋੜ੍ਹੀ ਥੋੜ੍ਹੀ ਰਾਹਤ ਮਿਲ ਰਹੀ ਆ, ਕਰਨਲ ਦੇ ਪਰਿਵਾਰ ਨੂੰ, ਕਿਉਂਕਿ ਉਹਨਾਂ ਨੂੰ ਵੀ ਕਈ ਮੁਲਾਜ਼ਮਾਂ ਤੇ ਦਾ ਪਟਾ ਚੜ੍ਹ ਗਿਆ ਜਿਹੜੇ ਛੱਡ ਕੇ ਭੱਜ ਗਏ ਸੀਗੇ, ਕਿਉਂਕਿ ਹੁਣ ਉਹਨਾਂ ਨੂੰ ਆਉਣਾ ਪਊਗਾ ਮਜਬੂਰਨ ਹੋ ਕੇ, ਉਹ ਮੁਲਾਜ਼ਮਾਂ ਨੂੰ ਪੇਸ਼ ਹਰ ਹੀਲੇ ਹੋਣਾ ਹੀ ਪਊਗਾ ਪੰਜਾਬੀਓ, ਹਰ ਹੀਲੇ ਪੇਸ਼ ਹੋਣਾ ਪਊਗਾ। ਕਿਉਂਕਿ ਉਹਨਾਂ ਨੂੰ ਕਰਨਲ ਨੂੰ ਮੈਂ ਕਹਿਣਾ, ਮੈਂ ਪਹਿਲਾਂ ਵੀ ਕਹਿਣਾ ਸਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਜਿੱਥੋਂ ਤੱਕ ਜਾਂਦੀ ਹੈ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਤੇ, ਕਿਉਂਕਿ ਉਹ ਫੌਜੀ ਵੀਰ ਨੂੰ ਇਨਸਾਫ ਮਿਲ ਚੁੱਕੇ, ਕਿਉਂਕਿ ਕਈ ਫੌਜੀ ਵੀਰਾਂ ਨਾਲ ਜਿਹੜੇ ਆਪਣੇ ਦੇਸ਼ ਦੀ ਸੁਰੱਖਿਆ ਕਰਦੇ ਆ, ਜਿਨ੍ਹਾਂ ਕਰਕੇ ਆਪਾਂ ਵਧੀਆ, ਹਾਲਾਂਕਿ ਸਾਰੀ ਦੁਨੀਆ ਵਧੀਆ ਆਪਣਾ ਮੰਨ ਲਓ ਆਪਾਂ ਨੂੰ ਪਤਾ ਵੀ ਆਪਣੀਆਂ ਦੇਸ਼ ਦੀਆਂ ਸਰਹੱਦਾਂ ਤੇ ਆਪਣੇ ਫੌਜੀ ਵੀਰ ਖੜ੍ਹੇ ਆ, ਜਿਨ੍ਹਾਂ ਕਰਕੇ ਆਪਾਂ ਆਪਦੇ ਦੇਸ਼ ਦੇ ਵਿੱਚ ਚੈਨ ਨਾਲ ਇੱਧਰ ਉੱਧਰ ਵਗ ਜਾਂਦੇ ਆ, ਆਪਦੇ ਮੱਲੇ ਰਿਸ਼ਤੇਦਾਰੀ 'ਚ ਕਿਤੇ ਵੀ ਵਗ ਜਾਂਦੇ ਆ, ਇਹਨਾਂ ਕਰਕੇ ਹੀ ਜਾਂਦੇ ਆ ਆਪਾਂ, ਫੌਜੀ ਵੀਰਾਂ ਕਰਕੇ, ਜੋ ਸਰਹੱਦਾਂ ਤੇ ਖੜੇ ਆ, ਬਾਰਡਰਾਂ ਤੇ ਖੜੇ ਆ, ਚੌਵੀ ਘੰਟੇ ਖੜੇ ਆ। ਉਹ ਕਿਹਨਾਂ ਲਈ ਖੜੇ ਆ? ਆਮ ਪਬਲਿਕ ਲਈ, ਆਪਣੇ ਲਈ। ਕਿਉਂਕਿ ਪੰਜਾਬ ਪੁਲਿਸ ਵੀ ਐ ਬਣਾਈ ਹੋਈ ਸੀ ਵੀ ਆਮ ਪਬਲਿਕ ਦੀ ਸਹਾਇਤਾ ਕਰੂਗੀ, ਵੀ ਜੇ ਕੋਈ ਲੜੂਗਾ, ਬੋਲੂਗਾ ਜਾਂ ਧੱਕਾ ਹੋਊਗਾ, ਕਿਉਂਕਿ ਪੰਜਾਬ ਪੁਲਿਸ ਆਪ ਹੀ ਧੱਕਾ ਕਰਨ ਲੱਗੀ ਆਮ ਪਬਲਿਕ ਦੇ ਨਾਲ, ਹਰ ਇੱਕ ਦੇ ਨਾਲ। ਕਿਉਂਕਿ ਕਿੰਨੇ ਮੁੰਡਿਆਂ ਦੇ, ਲੱਖਾ ਸਿੰਘ ਸਿਧਾਣਾ ਬਾਈ ਦਾ ਕਹਿਣਾ, ਕਿਉਂਕਿ ਕਿੰਨੇ ਮੁੰਡਿਆਂ ਦੇ ਦੇਖੋ, ਬਾਕੀ ਦੇਖਦੇ ਵੀ ਆਪਾਂ, ਕਿਉਂਕਿ ਕਹਿਣਾ ਤਾਂ ਕੀ ਬਾਈ ਲੱਖਾ ਸਿੰਘ ਦਾ, ਕਿਉਂਕਿ ਦੇਖੀ ਵੀ ਜਾਂਦੇ ਆਪਾਂ, ਕਿੰਨੇ ਹੀ ਮੁੰਡਿਆਂ ਦੇ ਕਤਲ ਕਰਤੇ ਬੇਦੋਸ਼ਾਂ ਦੇ। ਮੈਂ ਫੇਰ ਕਹਿਣਾ, ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਵਿੱਚ ਹੁੰਦੇ ਆ ਮੁਲਾਜ਼ਮ ਜਾਂ ਤਾਂ ਪੈਸੇ ਦਾ ਨਸ਼ਾ, ਇਨਕਮ ਦਾ, ਤੇ ਜਾਂ ਸਟਾਰਾਂ ਦਾ, ਜਾਂ ਕਿਵੇਂ ਵੀ ਲਾ ਲਓ ਪੋਲੀਟੀਸ਼ਨ ਦਾ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਜਿੱਥੋਂ ਤੱਕ ਜਾਂਦੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ।